ਕੀ ਨਾਂ ਤੁਹਾਡਾ ਔਰ ਕੀ ਕਹਿਣਾ ਚਾਹੋਗੇ ਔਰ ਸਾਂਝ ਕੇਂਦਰ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤੇ ਮੈਂ ਇੰਸਪੈਕਟਰ ਇੰਦਰਬੀਰ ਕੌਰ, ਡਿਸਟ੍ਰਿਕਟ ਸਾਂਝ ਕੇਂਦਰ ਇੰਚਾਰਜ ਦਾ ਕੰਮ ਕਰ ਰਹੀ ਹਾਂ ਔਰ ਨਾਲ ਵੂਮਨ ਹੈਲਪ ਡੈਸਕ ਦਾ ਵੀ ਕੰਮ ਕਰ ਰਹੀ ਹਾਂ। ਸਾਂਝ ਕੇਂਦਰ ਦੇ ਵਿੱਚ ਹਰ ਪ੍ਰਕਾਰ ਦੀ ਵੈਰੀਫਿਕੇਸ਼ਨ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਟੈਨੈਂਟ ਵੈਰੀਫਿਕੇਸ਼ਨ ਹੈ, ਪਾਸਪੋਰਟ ਵੈਰੀਫਿਕੇਸ਼ਨ ਹੈ, PCC verification ਹੈ, CHV ਹੈ, OV ਹੈ, MV ਹੈ, ਸਾਰੀਆਂ ਵੈਰੀਫਿਕੇਸ਼ਨ ਜਿਹੜੀਆਂ ਨੇ ਸਾਂਝ ਕੇਂਦਰ 'ਚ ਕੀਤੀਆਂ ਜਾਂਦੀਆਂ ਔਰ ਟਾਈਮਲੀ ਕੀਤੀਆਂ ਜਾਂਦੀਆਂ ਨੇ ਔਰ ਪਬਲਿਕ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਟਾਈਮ ਸਿਰ ਸਰਵਿਸਿਜ਼ ਜਿਹੜੀ ਆ ਪ੍ਰੋਵਾਈਡ ਕੀਤੀ ਜਾਵੇ।
ਮੈਡਮ, ਮੈਂ ਦੇਖਿਆ ਇੱਥੇ ਕੋਈ ਪੱਖਪਾਤ ਨਹੀਂ ਹੈ, ਜਿਹੜਾ ਕੋਈ ਆ ਰਿਹਾ ਉਹਦਾ ਹਰ ਇੱਕ ਦਾ ਕੰਮ ਕੀਤਾ ਜਾ ਰਿਹਾ, ਸਿਫਾਰਿਸ਼ ਦੇ ਤੌਰ ਤੇ ਨਹੀਂ, ਆਮ ਪਬਲਿਕ ਦਾ ਆਮ ਦੇ ਤੌਰ ਤੇ ਹਰ ਇੱਕ ਦਾ ਬਰਾਬਰ ਕੰਮ ਕੀਤਾ ਜਾ ਰਿਹਾ ਆ।
ਕਿਉਂਕਿ ਪਬਲਿਕ ਦੇ ਲਈ ਹੀ ਸਾਂਝ ਕੇਂਦਰ ਬਣਿਆ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਕਮਿਊਨਿਟੀ ਪੁਲਿਸਿੰਗ ਸਰਵਿਸ ਦੇ ਆਧਾਰ ਦੇ ਉੱਤੇ ਹੀ ਜਿਹੜਾ ਸਾਂਝ ਕੇਂਦਰ ਜਿਹੜਾ ਬਣਾਇਆ ਗਿਆ ਆ ਔਰ ਪਬਲਿਕ ਦੀ ਜਿਹੜੀ ਆ ਪ੍ਰੋਬਲਮ, ਉਹਨੂੰ ਹੱਲ ਕਰਨਾ ਹੀ ਸਾਡਾ ਫਸਟ ਆਫ ਆਲ ਜਿਹੜਾ ਵਾ ਉਹ ਪ੍ਰੈਫਰੈਂਸ ਹੈ। ਅਸੀਂ ਚਾਹੁੰਦੇ ਹਾਂ ਕਿ ਪਬਲਿਕ ਖਰਾਬ ਨਾ ਹੋਵੇ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਦੀਆਂ ਜਿਹੜੀਆਂ ਨੇ ਵੈਰੀਫਿਕੇਸ਼ਨਾਂ ਅਪਲਾਈ ਕੀਤੀਆਂ ਹੁੰਦੀਆਂ ਨੇ, ਕਿਸੇ ਦੀ ਸਰਵਿਸ ਦੀ ਆ, ਕਿਸੇ ਦੀ ਬਾਹਰ ਦੀ ਵੈਰੀਫਿਕੇਸ਼ਨ ਆ। ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਉਹ 12 ਸਾਂਝ ਕੇਂਦਰ ਹੈਗੇ ਨੇ ਤੇ 12 ਦੇ ਵਿੱਚ ਹੀ ਜਿਹੜੇ ਨੇ 12 ਵੈਰੀਫਾਈ ਔਰ 12 ਹੀ ਕੰਪਿਊਟਰ ਆਪਰੇਟਰ ਨੇ ਤੇ ਸਾਰੇ ਹੀ ਕੰਮ ਜਿਹੜੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਟਾਈਮਲੀ ਔਰ ਕੋਸ਼ਿਸ਼ ਕਰਦੇ ਨੇ ਕਿ ਇਹਨਾਂ ਨੂੰ ਟਾਈਮਲੀ ਜਿਹੜਾ ਹੈ ਸਰਵਿਸ ਜਿਹੜੀ ਹੈ ਪ੍ਰੋਵਾਈਡ ਕੀਤੀ ਜਾਵੇ।
ਮੈਡਮ, ਕਿਹੜੇ ਕਿਹੜੇ ਇਹਦੇ ਵਿੱਚ ਕੰਮ ਕੀਤੇ ਜਾਂਦੇ ਆ ਸਾਂਝ ਕੇਂਦਰ ਦੇ ਵਿੱਚ?
ਸਾਂਝ ਕੇਂਦਰ ਦੇ ਵਿੱਚ ਜਿਹੜੇ ਕੰਮ ਹੈਗੇ ਨੇ, ਇੱਕ ਤੇ ਇਹਨਾਂ ਦੀਆਂ ਸਰਵਿਸਿਜ਼ ਜਿਹੜੀਆਂ ਨੇ, ਜਿਸ ਤਰ੍ਹਾਂ ਕਿ ਮੈਂ ਦੱਸਿਆ, ਸਾਨੂੰ 44 ਸਰਵਿਸਿਜ਼ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਹੋਈਆਂ ਨੇ ਸਾਂਝ ਕੇਂਦਰ ਨੂੰ ਤੇ ਉਹ ਕੀਤੀਆਂ ਜਾਂਦੀਆਂ ਨੇ। ਸੈਕੰਡਲੀ ਜਿਹੜਾ ਆ ਉਹ ਸੈਮੀਨਾਰ ਜਿਹੜੇ ਨੇ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਔਰ ਪਬਲਿਕ ਦੇ ਵਿੱਚ ਜਾ ਕੇ ਉਹ ਸੈਮੀਨਾਰ ਜਿਹੜੇ ਆ ਉਹ ਅਸੀਂ ਲਗਾਉਂਦੇ ਹਾਂ। ਮੈਂ ਖੁਦ ਜਾਂਦੀ ਹਾਂ, ਮੇਰੇ ਵੈਰੀਫਾਈ ਵੀ ਜਾਂਦੇ ਨੇ ਔਰ ਕੰਪਿਊਟਰ ਆਪਰੇਟਰਸ ਵੀ ਜਾਂਦੇ ਨੇ।
ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ, ਜੋ ਤੁਹਾਨੂੰ ਦੇਖ ਰਿਹਾ ਆ ਸਾਂਝ ਕੇਂਦਰ ਦੇ ਬਾਰੇ ਕੀ ਉਹਨਾਂ ਨੂੰ ਨੌਲੇਜ ਦੇਣਾ ਚਾਹੁੰਦੇ ਹੋ ਜਾਂ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ, ਜਿਹੜੇ ਲੋਕ ਅਜੇ ਵੀ ਕਈ ਵਾਂਝੇ ਆ?
ਲਾਸਟ ਵਿੱਚ ਦੇਖੋ, ਮੈਂ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਡਾਇਰੈਕਟ ਆਣ ਕੇ ਸਾਂਝ ਕੇਂਦਰਾਂ ਦੇ ਨੂੰ ਅਪਰੋਚ ਕਰੋ। ਸਾਈਬਰ ਜਿਹੜੇ ਨੇ ਕੈਫੇ ਬਣੇ ਹੋਏ ਨੇ ਜਿਹੜੇ, ਉਹਨਾਂ ਦੇ ਵਿੱਚ ਜਦੋਂ ਪਬਲਿਕ ਜਾਂਦੀ ਹੈ ਤੇ ਉਹਨਾਂ ਦਾ ਅਪਲਾਈ ਤੇ ਕਰ ਲਿਆ ਜਾਂਦਾ ਆ, ਬਟ ਸਪੈਲਿੰਗ ਮਿਸਟੇਕਸ ਜਿਹੜੀਆਂ ਬਹੁਤ ਹੋ ਜਾਂਦੀਆਂ ਨੇ। ਕਈ ਵਾਰੀ ਮੋਬਾਈਲਸ ਜਿਹੜੇ ਨੇ ਉਹਨਾਂ ਦੀਆਂ ਡਿਜਿਟ ਗਲਤ ਹੋ ਜਾਂਦੀਆਂ ਨੇ। ਜਿਹੜੇ ਕੈਫੇ ਦੇ ਮਾਲਕ ਨੇ ਉਹ ਆਪਣਾ ਨੰਬਰ ਦੇ ਦਿੰਦੇ ਨੇ, ਨੰਬਰ ਦੇ ਕੇ ਫੀਸਾਂ ਜਿਹੜੀਆਂ ਨੇ ਉਹ ਜ਼ਿਆਦਾ ਲੈਂਦੇ ਨੇ।
ਇਸ ਕਰਕੇ ਮੇਰਾ ਪਬਲਿਕ ਨੂੰ ਇਹੀ ਮੈਸੇਜ ਹੈ ਕਿ ਖੁਦ ਆਪ ਫਿਜ਼ੀਕਲੀ ਆਣ ਕੇ ਅਪਲਾਈ ਕਰਨ। ਜੋ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਫਲੈਕਸ ਬੋਰਡ ਲੱਗੇ ਨੇ, ਉਹਨਾਂ ਤੇ ਫੀਸਾਂ ਜਿਹੜੀਆਂ ਨੇ ਮੈਂਸ਼ਨ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਪੜ੍ਹ ਕੇ ਤੇ ਉਹ ਫੀਸ ਜਿਹੜੀ ਆ ਉਸ ਹਿਸਾਬ ਨਾਲ ਦੇਣ।
ਪਬਲਿਕ ਦੇ ਵਿੱਚੋਂ ਮੈਡਮ ਇੱਕ ਗੱਲ ਤਾਂ ਤੁਸੀਂ ਕੀ ਹੈ, ਬੜੀ ਜਾਣਕਾਰੀ ਵਾਲੀ ਮਿਲੀ ਹੈ। ਜਦੋਂ ਅਸੀਂ ਪਬਲਿਕ ਚ ਕਰਾਵਾਂਗੇ ਜਾਂ ਕਿਤੇ ਆਮ ਕਰਾਵਾਂਗੇ, ਲੱਗਦਾ ਕਿ ਉਹ ਸਾਈਬਰ ਠੱਗੀ ਦਾ ਸ਼ਿਕਾਰ ਹੋ ਸਕਦਾ, ਕਿਉਂਕਿ ਨੌਲੇਜ ਜਿਹੜੀ ਬਾਹਰ ਚਲੇ ਜਾਂਦੀ ਆ।
ਬਿਲਕੁਲ ਬਿਲਕੁਲ ਜੀ, ਇਹ ਸਾਈਬਰ ਠੱਗੀ ਦਾ ਵੀ ਸ਼ਿਕਾਰ ਹੋ ਸਕਦੇ ਨੇ, ਕਿਉਂਕਿ ਜਦੋਂ ਉਹਨਾਂ ਦਾ ਸਾਰਾ ਡਾਟਾ ਹੀ ਉਹਨਾਂ ਦੇ ਕੋਲ ਆ ਜਾਣਾ ਹੈ। ਆਪਣਾ ਆਧਾਰ ਕਾਰਡ ਮੇਨ ਹੈਗਾ ਆ, ਪੈਨ ਕਾਰਡ ਆ, ਕਈ ਆਪਣੇ ਉਹਨਾਂ ਦੇ ਬਰਥ ਸਰਟੀਫਿਕੇਟਸ ਵੀ ਲੱਗੇ ਹੁੰਦੇ ਨੇ, ਉਹਨਾਂ ਦੇ ਕੁਆਲੀਫਿਕੇਸ਼ਨਸ ਜਿਹੜੀਆਂ ਨੇ, ਜਿਸ ਤਰ੍ਹਾਂ ਮੈਟ੍ਰਿਕ ਦਾ ਸਰਟੀਫਿਕੇਟ ਆ, ਉਹ ਲੱਗਾ ਹੁੰਦਾ ਆ। ਤੇ ਕਿਉਂ ਅਸੀਂ ਆਪਣੀ ਪਰਸਨਲ ਇਨਫੋਰਮੇਸ਼ਨ ਜਿਹੜੀ ਆ ਉਹ ਕੈਫੇ ਦੇ ਨਾਲ ਸ਼ੇਅਰ ਕਰਨੀ ਆ? ਇਸ ਕਰਕੇ ਬੈਟਰ ਇਹ ਹੈ ਕਿ ਤੁਸੀਂ ਡਾਇਰੈਕਟ ਆਓ ਤੇ ਡਾਇਰੈਕਟ ਆਣ ਕੇ ਹੀ ਅਪਲਾਈ ਕਰੋ।